ਨਾ ਹੀ ਇਹ ਕਿਸੇ ਇਕੱਲੇ ਬੰਦੇ ਦਾ ਕਾਰਜ ਹੈ। ਸਾਰੇ ਜਾਣੇ ਮਿਲ ਕੇ ਮੂਹਰੇ ਹੋ ਕੇ ਉਸ ਮਹਾਨ ਜੱਗ ਦੇ ਵਿੱਚ ਆਉਂਦੇ ਨੇ, ਆਪੋ ਆਪਣੀ ਭੇਟਾਵਾਂ ਲੈ ਕੇ ਹਾਜ਼ਰ ਹੁੰਦੇ ਨੇ।
ਚਾਚਾ ਜਾਨ ਖੜੇ ਨੇ।
ਸੋ ਪਿਆਰਿਓ, ਇਹ ਤੋਂ ਬਾਬਾ ਜੀ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ, ਬਾਬਾ ਜੀ ਆਪਣੇ ਮਹਾਨ ਦਰਬਾਰ ਦੇ ਵਿੱਚੋਂ ਬਖਸ਼ ਰਹੇ ਨੇ। ਬਹੁਤ ਬਹੁਤ ਧੰਨਵਾਦ। ਆਓ ਮਿਲਦੀ ਨਾ ਸੰਗਤ ਗੁਰਾਂ ਦੀ, ਚੰਗਿਆਂ ਮਿਲ ਭਾਗਾਂ ਤੋਂ, ਬਾਣੀ ਹੀ ਹੰਸ ਬਣਾਉਂਦੀ ਕਾਲਿਆਂ ਕਾਗਾਂ ਤੋਂ, ਜਿੱਥੇ ਭਾਈ ਆਉਣ ਸੋਢੀਆਂ ਸਾਈਂ ਦੇ ਰੰਗ ਦੀਆਂ, ਭਾਗਾਂ ਦੇ ਨਾਲ ਮਿਲਦੀਆਂ ਘੜੀਆਂ ਸਤਸੰਗ ਦੀਆਂ। ਪਿਆਰਿਓ, ਇਹ ਸਤਸੰਗ ਦੀਆਂ ਘੜੀਆਂ ਨੇ, ਪਿਆਰ ਦੇ ਨਾਲ ਮਿਲਦੀਆਂ ਨੇ, ਸੰਜੋਗ ਦੇ ਨਾਲ ਪ੍ਰਾਪਤ ਹੁੰਦੀਆਂ ਨੇ। ਆਓ ਕਵਿਤਾ ਸਰਵਣ ਕਰਿਓ ਭਾਈ, ਸੰਗਤ ਦੇ ਵਿੱਚ ਬੈਠੋ, ਹਾਜ਼ਰੀਆਂ ਪ੍ਰਵਾਨ ਕਰਿਓ। ਜਾਂ ਤੂੰ ਮੇਰੇ ਵੱਲ ਹੈ। ਬਾਕੀ ਬੇਨਤੀ ਆ ਭਾਈ, ਜਿਹੜੀ ਸੰਗਤ ਬਾਹਰੋਂ ਆਈ ਆ, ਜਾ ਰਹੇ ਨੇ, ਉਹ ਭਾਈ ਪ੍ਰਸਾਦ ਜ਼ਰੂਰ ਲੈ ਕੇ ਜਾਇਓ।
ਰਾਜ ਲੱਛੀ ਜੀ।
ਬੇਨਤੀ ਹੈ, ਜਿਹੜੀ ਬਾਹਰੋਂ ਆਈ ਸੰਗਤ ਹੈ, ਉਹ ਭਾਈ ਹਾਜ਼ਰੀ ਲਵਾ ਕੇ ਮਹਾਂਪੁਰਸ਼ਾਂ ਦੇ, ਬਾਬਾ ਜੀਆਂ ਦੇ, ਬਾਬਾ ਸੁਲਤਾਨੀ ਸਾਹਿਬ ਦੇ ਦਰਬਾਰ ਦੇ ਵਿੱਚੋਂ ਵਿਦਾ ਹੋ ਰਹੇ ਹੋ, ਉਹਨਾਂ ਨੂੰ ਬੇਨਤੀ ਹੈ ਭਾਈ ਪ੍ਰਸਾਦ ਜ਼ਰੂਰ ਲੈ ਕੇ ਜਾਇਆ, ਪ੍ਰਸਾਦ ਲੈ ਕੇ ਜਾਓ। ਆਪਣੇ ਘਰ ਪਰਿਵਾਰ ਦੀ ਖੁਸ਼ੀ ਵਿੱਚ ਆਪਾਂ ਖੁਸ਼ੀ ਕਰੀਏ, ਆਂਢ ਗੁਆਂਢ ਦੇ ਵਿੱਚ ਵੀ ਪ੍ਰਸਾਦ ਥੋੜਾ ਥੋੜਾ ਵੰਡੀਏ, ਦੱਸੀਏ ਵੀ ਅਸੀਂ ਪਿੰਡ ਸੋਹੀਆਂ ਤੋਂ ਬਾਬਾ ਜੀ ਦੇ ਦਰਬਾਰ ਦੀ ਹਾਜ਼ਰੀ ਭਰ ਕੇ ਆ ਰਹੇ ਹਾਂ, ਆਹ ਪ੍ਰਸਾਦ ਤੁਹਾਡੇ ਵੀ ਮੁਖ ਦੇ ਵਿੱਚ ਪੈ ਜਾਵੇ।
ਹਾਂ ਅਮਨੀ।
ਬਾਹਰੋਂ ਆਈ ਸੰਗਤ ਭਾਈ ਸੇਵਾਦਾਰਾਂ ਵੱਲੋਂ ਪ੍ਰਸਾਦ ਜ਼ਰੂਰ ਪ੍ਰਾਪਤ ਕਰੋ, ਉਹ ਲੈ ਕੇ ਜਾਇਆ ਕਰੋ।
ਨਾਗ ਦੇਵਤਾ।
ਆਓ ਗੁਰਮੁਖ ਪਿਆਰਿਓ, ਮਿਲਦੀ ਨਾ ਸੰਗਤ ਗੁਰਾਂ ਦੀ, ਚੰਗਿਆਂ ਮਿਲ ਭਾਗਾਂ ਤੋਂ, ਬਾਣੀ ਹੀ ਹੰਸ ਬਣਾਉਂਦੀ ਕਾਲਿਆਂ ਕਾਗਾਂ ਤੋਂ, ਜਿੱਥੇ ਬਾਈ ਆਉਣ ਸੋਢੀਆਂ ਸਾਈਂ ਦੇ ਰੰਗ ਦੀਆਂ, ਭਾਗਾਂ ਦੇ ਨਾਲ ਮਿਲਦੀਆਂ ਘੜੀਆਂ ਸਤ ਸੰਗ ਦੀਆਂ।
ਪਤਾ ਨਹੀਂ।
ਬਾਕੀ ਹੋਰ ਸੰਗਤਾਂ ਨੂੰ ਬੇਨਤੀ ਹੈ ਕਿ ਜੀਓ ਆਇਆਂ ਸੰਗਤਾਂ ਨੂੰ, ਜੀਓ ਆਇਆਂ ਨੂੰ, ਸਭ ਸੰਗਤਾਂ ਨੂੰ ਭਾਗਾਂ ਨਾਲ।